ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਵੀ ਆਪਣਾ ਡੈਰੀ ਫਾਰਮ ਖੋਲ੍ਹਣਾ ਚਾਹੁੰਦੇ ਹੋ, ਮਤਲਬ ਦੁੱਧ ਦਾ ਕੰਮ ਕਰਨਾ ਚਾਹੁੰਦੇ ਹੋ ਆਪਣੇ ਡੰਗਰ ਰੱਖ ਕੇ ਖੁਦ ਦੇ, ਤਾਂ ਤੁਹਾਨੂੰ ਮੈਂ ਦੱਸਦਾ ਵੀ ਇਹ ਡੈਰੀ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਸੁਣ ਲਓ ਧਿਆਨ ਨਾਲ ਵੀ ਇਹ ਜਿਹੜਾ ਕੰਮ ਆ, ਇਹ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ 'ਚ ਆਮਦਨ ਤਾਂ ਹੈਗੀ, ਇਹੋ ਜਿਹੀ ਗੱਲ ਨਹੀਂ ਵੀ ਆਮਦਨ ਨਹੀਂ ਹੈਗੀ। ਅਤੇ ਜਿਹੋ ਜਿਹੇ ਆਪਾਂ ਡੰਗਰ ਪਾਲਾਂਗੇ, ਜਿਹੋ ਜਿਹੇ ਪਸ਼ੂ ਪਾਲਾਂਗੇ, ਘੱਟ ਦੁੱਧ ਵਾਲੇ ਉਹੋ ਜਿਹੀ ਘੱਟ ਆਮਦਨ ਹੋ ਜੂ, ਜੇ ਵੱਧ ਦੁੱਧ ਵਾਲੇ ਪਾਲਾਂਗੇ ਤਾਂ ਵੱਧ ਆਮਦਨ ਹੋ ਜੂਗੀ। ਇਹ 'ਚ ਐਂ ਆ ਵੀ ਮੰਨ ਕੇ ਚੱਲੋ ਜੇ ਆਪਾਂ ਗਾਵਾਂ ਤੋਂ ਸ਼ੁਰੂ ਕਰਦੇ ਹੈਗੇ ਤਾਂ ਹਰੇਕ ਗਾਂ ਲਗਭਗ ਦੋ ਸੌ ਰੁਪਈਆ ਇੱਕ ਦਿਨ ਦਾ ਛੱਡਦੀ ਆ ਘੱਟੋ ਘੱਟ। ਵੱਧ ਤੋਂ ਵੱਧ ਤਾਂ ਆਮਦਨ ਆਪਾਂ ਲੈ ਸਕਦੇ ਹੈਗੇ, ਘੱਟੋ ਘੱਟ ਦੋ ਸੌ ਰੁਪਏ ਇੱਕ ਦਿਨ ਦਾ ਛੱਡਦੀ ਹੈ। ਜੇ ਇੱਕ ਗਾਂ ਦੋ ਸੌ ਰੁਪਏ ਇੱਕ ਦਿਨ ਦਾ ਛੱਡਦੀ ਹੈ ਤਾਂ ਮਹੀਨੇ ਦਾ ਛੇ ਹਜ਼ਾਰ ਰੁਪਈਆ ਬਣਦਾ ਹੈਗਾ। ਅਤੇ ਜੇ ਆਪਾਂ ਦੋ ਗਾਈਆਂ ਵੀ ਰੱਖਦੇ ਹੈਗੇ ਵੀਹ ਵੀਹ ਲੀਟਰ ਦੁੱਧ ਵਾਲੀਆਂ, ਤਾਂ ਉਹ ਲਗਭਗ ਮਹੀਨੇ ਦਾ ਬਾਰਾਂ ਹਜ਼ਾਰ ਰੁਪਏ ਛੱਡਣਗੀਆਂ ਦੋ ਗਾਈਆਂ। ਅਤੇ ਇਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਆਪਾਂ ਕਿੰਨੀਆਂ ਕੁ ਗਾਈਆਂ ਰੱਖ ਕੇ ਕੰਮ ਸ਼ੁਰੂ ਕਰ ਸਕਦੇ ਹੈਗੇ। ਅਤੇ ਜਿਹੜਾ ਮੱਝਾਂ ਦਾ ਕੰਮ ਆ, ਜੇ ਆਪਾਂ ਮੱਝਾਂ ਦਾ ਦੁੱਧ ਘਰਾਂ 'ਚ ਪਾਉਂਦੇ ਹੈਗੇ, ਚੰਗੇ ਰੇਟ 'ਤੇ ਪਾਉਂਦੇ, ਸੱਤਰ ਰੁਪਈਏ ਤੋਂ ਪਲੱਸ ਪਾਉਂਦੇ ਹੈਗੇ, ਤਾਂ ਆਪਾਂ ਨੂੰ ਪੜਤਾ ਖਾਂਦਾ ਹੈਗਾ। ਨਹੀਂ, ਮੱਝਾਂ ਦੀ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ ਵੀ ਦੁੱਧੋਂ ਛੇਤੀ ਭੱਜ ਜਾਂਦੀਆਂ ਮੱਝਾਂ। ਜਿਵੇਂ ਆਪਾਂ ਗੱਭਣ ਕਰਾ ਦਿੰਦੇ ਹਾਂ ਮੱਝ ਨੂੰ, ਤਾਂ ਜ਼ਿਆਦਾਤਰ ਮੱਝਾਂ ਇਹੋ ਜਿਹੀਆਂ ਹੁੰਦੀਆਂ ਵੀ ਉਹ ਦੁੱਧੋਂ ਭੱਜ ਜਾਂਦੀਆਂ, ਬ ਸਾਰੀਆਂ ਨਹੀਂ ਇਹੋ ਜਿਹੀਆਂ ਹੁੰਦੀਆਂ। ਜੇ ਚੰਗੀ ਨਸਲ ਦੀ ਮੱਝ ਮਿਲ ਜੇ ਨਾ, ਚੰਗੇ ਰਵੇ ਦੀ ਮੱਝ ਮਿਲ ਜੇ ਕਿਸੇ ਦੇ ਘਰੋਂ, ਉਹ ਦੁੱਧੋਂ ਨਹੀਂ ਭੱਜਦੀ, ਸਾਢੇ ਛੇ ਸੱਤ ਮਹੀਨਿਆਂ ਤੱਕ ਨਹੀਂ ਭੱਜਦੀ। ਸਾਢੇ ਛੇ ਸੱਤ ਮਹੀਨੇ ਗੱਭਣ ਰਹਿਣ ਤੋਂ ਬਾਅਦ ਵੀ ਉਹ ਦੁੱਧ ਪੈ ਜਾਂਦੀ ਆ। ਅਤੇ ਇਹਦੇ ਵਿੱਚ ਐਂ ਆ ਵੀ ਮੱਝਾਂ ਦਾ ਦੁੱਧ ਆ ਜਿਹੜਾ, ਉਹ ਆਪਾਂ ਨੂੰ ਜੇ ਚੰਗੇ ਰੇਟ 'ਤੇ ਵਿਕੇ ਆਪਣਾ ਤਾਂ ਪੜਤਾ ਪਾਉਂਦਾ। ਜੇ ਗਾਈਂ ਦਾ ਦੁੱਧ ਆਪਾਂ ਡੈਰੀ 'ਚ ਵੀ ਪਾਉਂਦੇ ਹਾਂ, ਮੰਨ ਕੇ ਚੱਲੋ ਵੀ ਆਪਾਂ ਡੈਰੀ 'ਚ ਤੀਹ ਰੁਪਏ ਕਿੱਲੋ ਦੇ ਹਿਸਾਬ ਨਾਲ ਵੀ ਪਾਉਂਦੇ ਹਾਂ, ਜੇ ਵੀਹ ਲੀਟਰ ਦਿਨ ਦਾ ਦੁੱਧ ਹੈਗਾ, ਤੀਹ ਰੁਪਏ ਲੀਟਰ ਦੇ ਹਿਸਾਬ ਨਾਲ ਪੈਂਦਾ ਆਪਣਾ, ਤਾਂ ਛੇ ਸੌ ਦਾ ਦੁੱਧ ਹੋ ਗਿਆ। ਜੇ ਆਪਾਂ ਚਾਰ ਸੌ ਵੀ ਗਾਈ ਨੂੰ ਖੁੱਲ੍ਹਾ ਖਵਾਉਂਦੇ ਹੈਗੇ ਤਾਂ ਵੀ ਆਪਾਂ ਨੂੰ ਦੋ ਸੌ ਰੁਪਈਆ ਇੱਕ ਦਿਨ ਦਾ ਬਚਦਾ ਹੈਗਾ। ਇਹਦੇ ਨਾਲ ਛੇ ਹਜ਼ਾਰ ਰੁਪਈਆ ਇੱਕ ਗਾਈ ਛੱਡਦੀ ਆ। ਜਿਵੇਂ ਜਿਵੇਂ ਮੰਨ ਕੇ ਚੱਲੋ ਵੀ ਤੋਕੜ ਹੋਈ ਜਾਊਗੀ ਗਾਈ, ਉਹ ਦੁੱਧ ਜੇ ਪੰਦਰਾਂ ਲੀਟਰ ਵੀ ਰਹਿ ਗਿਆ ਤਾਂ ਉਹੋ ਜਿਹਾ ਉਹਦਾ ਖਰਚਾ ਵੀ ਘੱਟ ਜੂ। ਉਹਨੇ ਦੋ ਸੌ ਰੁਪਈਆ ਛੱਡਣਾ ਹੀ ਛੱਡਣਾ ਆਪਾਂ ਨੂੰ ਦਸ ਮਹੀਨੇ ਮੰਨ ਕੇ ਚੱਲੋ ਸੂਣ ਤੱਕ ਉਹਨੇ ਦੋ ਸੌ ਰੁਪਈਆ ਆਪਾਂ ਨੂੰ ਆਮਦਨ ਦੇਣੀ ਦੇਣੀ ਆ। ਅਤੇ ਇੱਕ ਮਹੀਨੇ ਦਾ ਛੇ ਹਜ਼ਾਰ ਰੁਪਈਆ ਹੋ ਗਿਆ। ਅਤੇ ਜੇ ਆਪਾਂ ਦਸ ਗਾਈਆਂ ਰੱਖਦੇ ਹਾਂ ਤਾਂ ਉਹਦਾ ਇੱਕ ਮਹੀਨੇ ਦਾ ਸੱਠ ਹਜ਼ਾਰ ਰੁਪਈਆ ਬਣਦਾ ਦਸ ਗਾਈਆਂ ਦਾ। ਅਤੇ ਉਸ ਹਿਸਾਬ ਨਾਲ ਤੁਸੀਂ ਆਪਣਾ ਅੰਦਾਜ਼ਾ ਲਾ ਕੇ ਕੰਮ ਸ਼ੁਰੂ ਕਰ ਸਕਦੇ ਹੋ। ਪਰ ਇਹ ਇਹਦੇ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਜਿਗਰਾ ਵੀ ਵੱਡਾ ਰੱਖਣਾ ਪੈਂਦਾ, ਕਿਉਂਕਿ ਇਹਨਾਂ ਨੂੰ ਖੁਰਾਕ ਵੀ ਖੁੱਲ੍ਹੀ ਪਾਉਣੀ ਪੈਂਦੀ ਹੈ। ਐਂ ਤਾਂ ਹੈ ਨਹੀਂ ਗਾ ਵੀ ਆਪਾਂ ਖਲ ਦੀ ਇਕੱਲੀ ਸੰਨੀ ਕਰਕੇ ਅਤੇ ਮਾੜਾ ਜਿਹਾ ਦਾਣਾ ਭੁੱਕ ਕੇ ਉਹ ਚਲੋ ਵੀ ਆਪਣਾ ਹੋ ਗਿਆ ਕੰਮ। ਇਹਦੇ ਲਈ ਆਪਾਂ ਨੂੰ ਖੁਰਾਕ ਵੀ ਖੁੱਲ੍ਹੀ ਰੱਖਣੀ ਪੈਂਦੀ ਆ। ਅਤੇ ਚਲੋ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ ਸਾਰਿਆਂ ਦਾ।